ਕਿਆ ਨਾਮ ਆਪਣਾ?
ਮੋਹਨ ਲਾਲ ਜੀ।
ਇਹ ਕਿਹੜਾ ਪਿੰਡ ਆਪਣਾ?
ਆਪਣਾ ਖੈੜ ਅਚਰਵਾਲ ਜੀ।
ਅੱਛਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ, ਕੀ ਹੈ ਮਾਮਲਾ?
ਹਾਂਜੀ, ਮਾਮਲਾ ਸਾਡੇ ਬੱਚੇ ਦੀ ਡੈਥ ਹੋ ਗਈ ਹੈ ਜੀ ਗਿਆਰਾਂ ਚਾਰ ਨੂੰ। ਘਰ ਦੇ ਵਿੱਚ ਉਹਨੇ ਫਾਹਾ ਲੈ ਲਿਆ। ਅਸੀਂ ਘਰ ਦੇ ਵਿੱਚ ਉਸ ਵੇਲੇ ਮੌਜੂਦ ਨਹੀਂ ਸੀਗੇ। ਜੋ ਜਿਸ ਗੱਲੋਂ ਵੀ ਉਹ ਦੁਖੀ ਹੋ ਗਿਆ, ਉਹਨੇ ਫਾਹਾ ਲਿਆ। ਹੁਣ ਮਾਰਨ ਤੋਂ ਪਹਿਲਾਂ ਇੱਕ ਆਪਣੀ ਵੀਡੀਓ ਬਣਾ ਕੇ ਉਹ ਰੱਖ ਗਿਆ,
ਅਪਲੋਡ ਕੀਤੀ ਸੀ।
ਅਪਲੋਡ ਕੀਤੀ ਹੈ ਵੀਡੀਓ। ਉਹ ਤੋਂ ਬਾਅਦ ਬਾਰਾਂ ਤਰੀਕ ਨੂੰ ਪੁਲਿਸ ਨੇ ਉਹਨਾਂ ਦੀ ਜਿਹੜੀ ਬਹੂ ਸੀ ਸਾਡੇ ਨੂੰ ਇੱਥੇ ਵੀ ਕੰਮ ਕਰਦੀ, ਉਹਨੂੰ ਤੇ ਇੱਕ ਹੋਰ ਦੋ ਬੰਦੇ ਉਹਨੇ ਚੱਕ ਕੇ ਜੇਲ੍ਹ ਦੇ ਵਿੱਚ ਉੱਥੇ ਭੇਜ ਦਿੱਤੇ, ਮਾਹਿਲਪੁਰ ਅਰੈਸਟ ਕਰ ਲਿਆ। ਉਹ ਤੋਂ ਬਾਅਦ ਸਾਡੇ ਨਾਲ ਉਹਨਾਂ ਨੇ ਦੂਜਾ ਘਰ ਆਪਣੇ ਕਰ ਦਿੱਤਾ, ਵਾਪਸ ਸਾਨੂੰ ਭੇਜ ਦਿੱਤਾ ਵੀ ਤੁਸੀਂ ਸਾਡਾ ਜਿਹੜਾ ਪਰਚਾ ਦਰਜ ਹੋ ਗਿਆ ਬਾਰਾਂ ਤਰੀਕ ਨੂੰ। ਉਹ ਤੋਂ ਬਾਅਦ ਆ ਹੁਣ, ਹਾਂਜੀ, ਥਾਣਾ ਹੁਣ ਮਾਹਿਲਪੁਰ ਪੈਂਦਾ ਜੀ।
ਥਾਣਾ ਕਿਹੜਾ ਪੈਂਦਾ ਜੀ? ਥਾਣਾ ਕਿਹੜਾ ਪੈਂਦਾ ਜੀ?
ਅੱਛਾ ਜੀ, ਫਿਰ
ਕਹਿੰਦਾ ਸਾਡਾ ਪਰਚਾ ਦਰਜ ਕਰ ਦੇ ਨਹੀਂ, ਚਲੋ ਪਰਚਾ ਵੀ ਉਹਨੇ ਪੰਜ ਛੇ ਘੰਟੇ ਬਾਅਦ ਦਰਜ ਕੀਤਾ। ਉਦੋਂ ਸਾਰੇ ਪਰਚਾ ਹੋ ਗਿਆ ਉਹਨਾਂ 'ਤੇ। ਉਹਨਾਂ ਨੇ ਆ ਜਿਹੜਾ ਤਾਜ਼ਾ ਮਾਮਲਾ ਹੁਣ ਲੋ- ਲੱਕੜੀ ਵਾਲੇ ਦਿਨ ਉਹ ਬਹੂ ਸਾਡੀ ਜ਼ਮਾਨਤ 'ਤੇ ਆਈ ਹੈ ਜੀ, ਚਾਰ ਪੰਜ ਚਾਰ ਪੰਜ ਮਹੀਨੇ ਬਾਅਦ ਜ਼ਮਾਨਤ 'ਤੇ ਆਈ ਹੈ। ਆ ਕੇ ਉਹ ਲੱਕੜੀ ਵਾਲੇ ਦਿਨ ਸਾਡੇ ਮੇਰੇ ਘਰ ਵਾਲੀ ਉਹ ਇਕੱਲੀ ਘਰ ਦੇ ਵਿੱਚ ਸੀ, ਨਾਲੇ ਉਹਦੀ ਕੁੱਟਮਾਰ ਕੀਤੀ ਆ ਕੇ। ਕੁੱਟਮਾਰ ਕਰਕੇ ਉਹਨੂੰ ਦੋ ਤਿੰਨ ਲੇਡੀ ਆਈਆਂ, ਚਾਰ ਪੰਜ ਦੋ ਤਿੰਨ ਬੰਦੇ ਨਾਲ ਸੀਗੇ, ਉਹਨਾਂ ਨੇ ਕੁੱਟਮਾਰ ਕਰਕੇ ਉਹਨੂੰ ਉੱਥੇ ਘਰ ਛੱਡ ਗਏ ਤੇ ਬੱਚੇ ਲੈ ਕੇ ਉਹ ਫਰਾਰ ਹੋ ਗਏ। ਕੋਈ ਨਾਲ ਇਹ ਵਿੱਚੇ ਬਹੂ ਸੀ, ਦੋ ਤਿੰਨ ਉਹਦੇ ਨਾਲ ਬੰਦੇ ਸੀ ਬਾਹਰ, ਇੱਕ ਭਾਮ ਦਾ ਬੰਦਾ ਆ ਭਾਮ ਦਾ।
ਇਹ ਕੁੱਟਮਾਰ ਕੀਤੀ ਕਿਹਨੇ ਜੀ ਇਹ? ਬੱਚੇ ਬੱਚੇ ਤੁਹਾਡੇ ਕੋਲ ਰਹਿੰਦੇ ਆ ਜੀ?
ਬੱਚੇ ਸਾਡੇ ਕੋਲ ਰਹਿੰਦੇ ਆ ਜੀ।
ਕੀ ਕਿੰਨੇ ਬੱਚੇ ਹੈ?
ਬੱਚੇ ਦੋ ਆ ਜੀ, ਇੱਕ ਲੜਕਾ ਇੱਕ ਲੜਕੀ।
ਕੀ ਉਮਰ ਉਹਨਾਂ ਦੀ?
ਹਾਂਜੀ, ਲੜਕੀ ਦੀ ਉਮਰ ਹੈਗੀ ਹੈ ਗਿਆਰਾਂ ਸਾਲ ਜੀ, ਲੜਕੇ ਦੀ ਉਮਰ ਹੈਗੀ ਸੱਤਵੇਂ ਸਾਲ 'ਚ ਲੱਗਿਆ ਹੈ, ਛੇਵਾਂ ਪੂਰਾ।
ਲੜਕੀ ਦੀ ਕੀ ਉਮਰ ਆ? ਇਸ ਸੰਬੰਧੀ ਥਾਣਾ ਅ, ਮਾਰ ਦਰਖਾਸਤ ਦਿੱਤੀ?
ਮਾਹਿਲਪੁਰ ਦੇ ਵਿੱਚ। ਹਾਂਜੀ, ਦਰਖਾਸਤ ਪਹਿਲਾਂ ਪਹਿਲਾਂ ਦਿੱਤੀ ਸੀ,
ਨਹੀਂ, ਆ ਜਿਹੜੀ ਕੁੱਟਮਾਰ ਹੋਈ ਹੈ।
ਜਿਹੜੇ ਬੱਚੇ ਲੈ ਕੇ, ਤੁਸੀਂ ਕਹਿੰਦੇ ਬੱਚੇ ਨਾਲ ਲੈ ਕੇ ਆ, ਉਹ ਉਹ ਤੋਂ ਬਾਅਦ
ਉਹਦੇ ਨਹੀਂ ਅਸੀਂ ਦਰਖਾਸਤ ਦਿੱਤੀ ਜੀ। ਉਹਨਾਂ ਨੇ ਇਹੀ ਕੀਤਾ ਸੀ, ਆ ਗਏ ਪੁਲਿਸ ਵਾਲੇ ਸਾਡੇ ਕੋਲ ਗਏ ਜਦੋਂ ਉਹਨਾਂ ਨੂੰ ਲੈਣ, ਪਿੰਡ ਵਾਲੇ ਉਹਨਾਂ ਨੂੰ ਬੰਦੀ ਬਣਾਇਆ ਸੀਗਾ। ਪੁਲਿਸ ਆ ਕੇ ਆ ਕੇ ਕਹਿੰਦੇ ਵੀ ਤੁਸੀਂ ਜਿਹੜੀ ਇਹ ਤੁਹਾਡੇ ਕੋਲ ਸਾਡੇ ਘਰ ਵਾਲੀ ਆ ਤੇ ਤੁਸੀਂ ਇਹਨੂੰ ਪਹਿਲਾਂ ਦਾਖਲ ਕਰਾਓ। ਅਸੀਂ ਉਹਨੂੰ ਉੱਥੇ ਦਾਖਲ ਕਰਾ ਗਏ ਮਾਹਿਲਪੁਰ ਸਿਵਲ ਹਸਪਤਾਲ ਦੇ ਵਿੱਚ।
ਅੱਛਾ ਜੀ, ਤੇ ਬੱਚੇ ਇਸ ਵੇਲੇ ਉਹ ਤੁਹਾਡੀ ਬਹੂ ਕੋ
ਉਹ ਬਿਆਨ ਬੱਚੇ ਸਾਡੇ ਕੋਲ ਹੈ ਜੀ, ਬੱਚੇ ਪੁਲਿਸ ਨੇ ਸਾਨੂੰ ਵਾਪਸ ਲੈ ਦਿੱਤੇ ਸੀਗੇ ਪੁਲਿਸ ਸਾਡੇ ਕੋਲ
ਤੁਹਾਡੇ ਸਪੁਰਦ ਕਰਤੇ?
ਹੁਣ ਤੇ
ਤੇ ਹੋ-
ਕਰਕੇ ਤਾਂ ਫਿਰ ਇਹਨਾਂ ਨੂੰ ਗੁਰਬਖਸ਼ ਕੌਰ ਤੇ ਜਿਹੜਾ ਬੰਦੇ ਦੋ ਚਾਰ ਬਾਕੀ ਜਿਹੜੇ ਅੱਠ ਦਸ ਬੰਦੇ ਭੱਜਣ ਸਫਲ ਹੋ ਗਏ। ਅੱਠ ਦਸ ਬਾਰਾਂ ਬੰਦੇ ਸੀਗੇ ਨਾਲ ਲੈ ਕੇ ਆਏ।
ਹੁਣ ਤੇ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਸਾਡੇ ਨਾਲ ਫਿਰ ਉਹਨਾਂ ਨੇ ਦੂਸਰੇ ਦਿਨ ਸਾਡੇ ਤੇ ਤੇ ਪਰਚਾ ਕਰ ਦਿੱਤਾ ਨੌ ਬੰਦਿਆਂ ਤੇ।
ਤੁਹਾਡੇ ਤੇ ਕਾਹਦਾ ਕੀਤਾ ਪਰਚਾ?
ਹਾਂਜੀ, ਸਾਡੇ ਤੇ ਪਰਚਾ ਕੀਤਾ ਵੀ ਤੁਸੀਂ ਇਹਨਾਂ ਨੂੰ ਬੰਦੀ ਕਾਹਦੇ ਬਣਾਇਆ।
ਕਾਹਦਾ ਕੀਤਾ ਪਰਚਾ? ਬੱਚਿਆਂ ਨੂੰ?
ਨਹੀਂ ਨਹੀਂ, ਇਹਨਾਂ ਨੂੰ ਨੌ ਨੂੰ ਤਾਂ ਦੂਜੇ ਨੂੰ ਆਪਣੇ ਬੰਦੇ ਜਿਹੜੇ ਆਏ ਚੱਕਣ ਆਏ ਸੀਗੇ, ਜਿਹੜੇ ਚੱਕਣ ਆਏ ਸੀਗੇ।
ਅੱਛਾ ਜੀ।
ਉਹਦੀ ਮੰਗ ਕੀ ਕਰਦੇ ਆ?
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ ਜੀ।
ਅੱਛਾ ਜੀ, ਠੀਕ।
ਹਾਂਜੀ।
ਸਰ, ਖੈੜ ਰਾਵਲ ਵਾਸੀ ਪਰਚਾ ਹੋਇਆ ਸੀ ਨੌ ਵਿਅਕਤੀਆਂ ਤੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ hoshiarpur ਕਿ ਇਹ ਜਿਹੜਾ ਪਰਚਾ ਹੋਇਆ ਸਾਡੇ ਤੇ ਨਜਾਇਜ਼ ਹੋਇਆ। ਕੀ ਕਹਿਣਾ ਸਰ ਇਹਦੇ ਵਿੱਚ?
ਇਹ ਪਰਚਾ ਜਿਹੜਾ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਦਰਜ ਹੋਣਾ ਪਾਇਆ ਗਿਆ। ਲੜਕੀ ਗੁਰਬਖਸ਼ ਕੌਰ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ। ਗੁਰਬਖਸ਼ ਕੌਰ ਦੇ ਪਤੀ ਵੱਲੋਂ ਸੁਸਾਈਡ ਕਰਨ ਤੇ ਗੁਰਬਖਸ਼ ਕੌਰ ਦੇ ਸਹੁਰੇ ਵੱਲੋਂ ਗੁਰਬਖਸ਼ ਕੌਰ ਦੇ ਖਿਲਾਫ ਤੇ ਕੁਝ ਹੋਰ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ ਸੀ ਤਿੰਨ ਸੌ ਛੇ ਆਈਪੀਸੀ ਤਹਿਤ। ਉਸ ਸਮੇਂ ਜਿਹੜੇ ਬੱਚੇ ਆਏ ਗੁਰਬਖਸ਼ ਕੌਰ ਦੇ ਨਾਲ ਹੀ ਗੁਰੂ ਕੀ ਰਸੋਈ ਦੇ ਵਿੱਚ ਰਹਿੰਦੇ ਸੀ ਤੇ ਜਦੋਂ ਫਿਰ ਇਹਨੂੰ ਜੇਲ੍ਹ ਵਿੱਚ ਭੇਜਿਆ ਤੇ ਗੁਰਬਖਸ਼ ਕੌਰ ਦਾ ਜਿਹੜਾ ਸਹੁਰਾ, ਉਹਦਾ ਇਹਦੇ ਨਾਲ ਕਰਾਰ ਹੋਇਆ ਸੀ ਵੀ ਜਦੋਂ ਜੇਲ੍ਹ ਚੋਂ ਵਾਪਸ ਆ ਜਾਏਗੀ ਤੇ ਬੱਚੇ ਜਿਹੜੇ ਤੈਨੂੰ ਦਿੱਤੇ ਜਾਣਗੇ। ਤੇ ਇਸੇ ਤਹਿਤ ਜਿਹੜਾ ਵਾ ਉਹ ਹੁਣ ਜਦੋਂ ਬੇਲ ਤੇ ਆਈ ਆ, ਉਹ ਆਪਣੀ ਭੈਣ ਹਰਦੀਪ ਕੌਰ ਦੇ ਨਾਲ ਬੱਚਿਆਂ ਨੂੰ ਮਿਲਣ ਗਈ ਸੀਗੀ ਉੱਨੀ ਅੱਠ ਚੌਵੀ ਨੂੰ। ਬੱਸੇ ਗਈਆਂ ਦੋਨੇ ਜਣੀਆਂ। ਉਹ ਮਿਲਣ ਤੋਂ ਬਾਅਦ ਜਦੋਂ ਇਹ ਜਾਣ ਲੱਗੀਆਂ ਤਾਂ ਬੱਚੇ ਇਹਨਾਂ ਦੇ ਮਗਰ ਪਏ। ਜਦੋਂ ਮਗਰ ਪਏ ਇਹਨਾਂ ਦੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਨੇ ਜਿਹੜਾ ਫੜ ਕੇ ਉਹਨਾਂ ਨੂੰ ਬੰਨ੍ਹ ਲਿਆ। ਜੇ ਇਹ ਬੱਸੇ ਆਈਆਂ ਸੀ ਤੇ ਇਹਨਾਂ ਦੀ ਮਾਸੀ ਦਾ ਲੜਕਾ ਬਿੰਦੂ ਆ ਜਿਹੜਾ, ਉਹ ਫਿਰ ਇਹਨਾਂ ਨੂੰ ਲੈਣ ਲਈ ਬਾਈਕ ਤੇ ਆ ਗਿਆ ਸੀ। ਇਹਨਾਂ ਨੇ ਬਿੰਦੂ ਨੂੰ ਤੇ ਗੁਰਬਖਸ਼ ਕੌਰ ਨੂੰ ਬੰਨ੍ਹ ਲਿਆ ਤਾਂ ਹਰਦੀਪ ਕੌਰ ਭੈਣ ਇਹਦੀ, ਉਹ ਫਿਰ ਡਰਦੀ ਜਿਹੜੀ ਪਿੰਡ 'ਚ ਹੀ ਸਾਈਡ ਤੇ ਹੋ ਗਈ ਤੇ ਬੱਚੇ ਵੀ ਉਹਦੇ ਨਾਲ ਹੀ ਚਲ ਗਏ। ਫਿਰ ਸਾਨੂੰ ਪਤਾ ਲੱਗਾ, ਫਿਰ ਪੁਲਿਸ ਗਈ ਮੌਕੇ ਤੇ। ਪੁਲਿਸ ਨੇ ਜਾ ਕੇ ਇਹਨਾਂ ਨੂੰ ਜਿਹੜਾ ਛਡਾਇਆ, ਖੁਲਾ ਕੇ ਤੇ ਫਿਰ ਹਸਪਤਾਲ ਭੇਜਿਆ। ਇਹਨਾਂ ਦਾ ਜਿਹੜੀ ਮੁੱਢਲੀ ਫਸਟ ਏਡ ਜਿਹੜੀ ਆ ਹਸਪਤਾਲ ਮਾਹਿਲਪੁਰ ਤੋਂ ਦਿੱਤੀ।
ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਜੇ ਪਰਚਾ ਸਾਡੇ ਤੇ ਕੀਤਾ ਹੈ ਨੌ ਵਿਅਕਤੀਆਂ ਤੇ, ਤੇ ਉਹ ਨਿਆਣੇ ਜਿਹੜੇ ਚੱਕੇ ਆ ਉਹਨਾਂ ਤੇ ਕਿਉਂ ਨਹੀਂ ਕੀਤਾ?
ਨਿਆਣੇ ਜਿਹੜੇ ਚੱਕੇ ਆ ਉਹ ਕੋਈ ਗਰੋਹ ਨਹੀਂ ਹੈਗਾ ਇਹ ਬੱਚੇ ਚੱਕਣ ਵਾਲਾ। ਉਹ ਲੜਕੀ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਸਹੁਰੇ ਘਰ ਮਿਲਣ ਗਈ ਸੀਗੀ ਤੇ ਇਹਨਾਂ ਦੀ ਉੱਥੇ ਤਕਰਾਰ ਹੋ ਗਈ ਤੇ ਇਹਨਾਂ ਨੇ ਬੰਨ੍ਹ ਲਿਆ ਉਹਨੂੰ। ਹਾਲਾਂਕਿ ਪੁਲਿਸ ਦੇ ਕਹਿਣ ਤੇ ਵੀ ਇਹ ਛੱਡਣ ਲਈ ਰਾਜੀ ਨਹੀਂ ਸੀ। ਤਾਂ ਕਰਕੇ ਇਹਨਾਂ ਦੇ ਉੱਤੇ ਜਿਹੜਾ ਵਾ ਉਹਨਾਂ ਨੂੰ ਸ਼ਰੇਆਮ ਕੁੱਟਮਾਰ ਕਰਨ, ਖੰਭੇ ਦੇ ਨਾਲ ਬੰਨਣ ਕਰਨ, ਇਹਨਾਂ ਦੀ ਵੀਡੀਓ ਵਾਇਰਲ ਕਰਨ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਭੱਦੀ ਸ਼ਬਦਾਵਲੀ ਵਰਤਣ ਕਰਕੇ ਪਰਚਾ ਜਿਹੜਾ ਦਰਜ ਕੀਤਾ ਗਿਆ।